ਜੇ ਸਿੱਖੋ ਤੁਸੀਂ ਕਿਤੇ ਸ਼ਰਧਾ ਰੱਖ ਲਓ ਨਾ ਗੁਰੂ ਸਾਹਿਬ ਤੇ, ਇੱਕ ਸ਼ਬਦ ਸੁਣਿਆ ਵੀ ਤੁਹਾਨੂੰ ਪਾਰ ਲੱਗ ਸਕਦਾ ਹੈ। ਤੇ ਜੇ ਨਾ ਸ਼ਰਧਾ ਹੋਈ, ਜੇ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਆ ਗਿਆ ਤੇ ਸੇਵਾਦਾਰ ਹੱਥ ਜੋੜ ਕੇ ਖੜ੍ਹੇ ਹੋ ਗਏ, ਉਹ ਆਇਆ ਗੇੜਾ ਕੱਢ ਕੇ ਮੁੜ ਗਿਆ, ਤੇ ਉਹਨੂੰ ਪੁੱਛ ਲਓ ਵੀ ਅੱਜ ਹੁਕਮਨਾਮਾ ਕਿਹੜਾ ਆਇਆ ਸੀ ਜਾਂ ਰਾਗੀ ਸਿੰਘ ਦਰਬਾਰ ਸਾਹਿਬ 'ਚ ਕਿਹੜਾ ਸ਼ਬਦ ਪੜ੍ਹ ਰਹੇ ਸੀ, ਨਹੀਂ ਦੱਸਣਾ। ਉਹ ਸੁਸਰੇ ਸ਼ਾਹ ਵਾਲੀ ਗੱਲ ਹੋ ਜਾਂਦੀ ਹੈ। ਸੁਸਰੇ ਸ਼ਾਹ ਨੇ ਕਹਿ ਦਿੱਤਾ ਸੀ ਦੁਰ ਫਿੱਟੇ ਮੂੰਹ, ਉਹ ਕਹਿੰਦੇ ਜੀ ਸੰਗਤ ਨੂੰ ਗਾਲ ਕੱਢੀ ਹੈ। ਸੁਸਰੇ ਨੂੰ ਕਈ ਦਿਨਾਂ ਤੋਂ ਬਾਅਦ ਲਿਆਂਦਾ ਫੜ ਕੇ, ਕਹਿਣ ਲੱਗੇ ਜੀ ਉਸ ਦਿਨ ਇਹਨੇ ਸੰਗਤ ਨੂੰ ਗਾਲ ਕੱਢੀ ਸੀ। ਸਤਿਗੁਰੂ ਜੀ ਕਹਿੰਦੇ ਕੀ ਕਿਹਾ ਸੀ? ਕਹਿੰਦੇ ਦੁਰ ਫਿੱਟੇ ਮੂੰਹ। ਕਹਿਣ ਲੱਗਾ ਜੀ ਮੈਂ ਕਿਹਾ ਸੀ ਦੁਰ ਫਿੱਟੇ ਮੂੰਹ, ਇਹਨਾਂ ਨੂੰ ਪੁੱਛੋ ਤੇ ਸ਼ਬਦ ਕਿਹੜਾ ਪੜ੍ਹ ਰਹੇ ਸੀ ਰਾਗੀ ਸਿੰਘ। ਕਹਿਣ ਲੱਗੇ ਉਹ ਤਾਂ ਪਤਾ ਨਹੀਂ। ਕਹਿੰਦੇ ਇਹਨਾਂ ਦਾ ਧਿਆਨ ਹੀ ਨਹੀਂ ਸੀ, ਇਹ ਦੁਰ ਫਿੱਟੇ ਮੂੰਹ ਵੱਲ ਤਾਂ ਇਹਨਾਂ ਦਾ ਧਿਆਨ ਹੋ ਗਿਆ, ਸ਼ਬਦ ਵੱਲ ਮੈਂ ਤਾਂ ਹੀ ਇਹਨਾਂ ਨੂੰ ਦੁਰ ਫਿੱਟੇ ਮੂੰਹ ਕਿਹਾ ਸੀ ਵੀ ਕੋਲੇ ਬੈਠੇ ਹੋ ਸ਼ਬਦ ਸੁਣੋ, ਸ਼ਬਦ ਨੂੰ ਹਿਰਦੇ 'ਚ ਵਸਾਓ। ਇਸ ਕਰਕੇ ਸਤਿਗੁਰੂ ਪਾਤਸ਼ਾਹ ਕਿਰਪਾ।